ਆਪਰੇਸ਼ਨ ਦੌਰਾਨ ਵੱਖ-ਵੱਖ ਥਾਈਂ ਸ਼ੱਕੀ ਅਤੇ ਅਪਰਾਧਿਕ ਪ੍ਰਵਿਰਤੀ ਵਾਲੇ ਲੋਕਾਂ ਦੀ ਡੂੰਘਾਈ ਦੇ ਨਾਲ ਪੁੱਛ ਪੜਤਾਲ ਕੀਤੀ ਹੈ। ਅਕਸਰ ਹੀ ਸ਼ਰਾਬ ਠੇਕੇਦਾਰਾਂ ਅਤੇ ਸ਼ਰਾਬ ਮਾਫੀਆ ਨਾਲ ਸਾਂਝ ਹੋਣ ਦੇ ਕਥਿਤ ਦੋਸ਼ਾਂ ਵਿੱਚ ਘਿਰੀ ਰਹਿਣ ਵਾਲੀ ਪੁਲਿਸ ਨੇ ਇਸ ਆਪਰੇਸ਼ਨ ਦੌਰਾਨ ਇੱਕ ਵੱਡੀ ਮਿਸਾਲ ਪੇਸ਼ ਕਰਦਿਆਂ ਸਥਾਨਕ ਐਸਐਚਓ ਦੀ ਅਗਵਾਈ ਦੇ ਵਿੱਚ ਪੁਲਿਸ ਨੇ ਇੱਕ ਸ਼ਰਾਬ ਦੇ ਠੇਕੇ ਦੇ ਬਾਹਰ ਦਸਤਕ ਦਿੰਦਿਆਂ ਉੱਥੇ ਗੈਰ ਕਾਨੂੰਨੀ ਢੰਗ ਨਾਲ ਲੋਕਾਂ ਨੂੰ ਪਰੋਸੀ ਜਾ ਰਹੀ ਸ਼ਰਾਬ ਦੇ ਮਾਮਲੇ ਵਿੱਚ ਵੱਡਾ ਐਕਸ਼ਨ ਕਰਦੇ ਹੋਏ ਕੁਝ ਸ਼ੱਕੀਆਂ ਨੂੰ ਹਿਰਾਸਤ ਵਿੱਚ ਲਿਆ। ਇੰਡੀਆ ਨਿਊਜ਼ ਟੀਮ ਦੇ ਨਾਲ ਗੱਲਬਾਤ ਦੌਰਾਨ ਇੰਸਪੈਕਟਰ ਜਸਕਰਨਦੀਪ ਸਿੰਘ ਨੇ ਆਖਿਆ ਕਿ ਅਪਰਾਧੀਆਂ ਦੇ ਮਨਾਂ ਵਿੱਚ ਡਰ ਅਤੇ ਆਮ ਲੋਕਾਂ ਦੇ ਮਨਾਂ ਵਿੱਚ ਸੁਰੱਖਿਆ ਦੀ ਭਾਵਨਾ ਕਾਇਮ ਰੱਖਣ ਦੇ ਲਈ ਅਜਿਹੀਆਂ ਕਾਰਵਾਈਆਂ ਲਗਾਤਾਰ ਜਾਰੀ ਰੱਖੀਆਂ ਜਾਣਗੀਆਂ।
ਸਤਿ ਸ਼੍ਰੀ ਅਕਾਲ ਜੀ, India News Punjab ਦੇ ਵਿੱਚ ਇਹ ਸ਼ਾਂਤ ਇਸ ਵੇਲੇ ਮੈਂ Sri Muktsar Sahib ਦੀਆਂ ਲਗਭਗ ਅੱਧੀ ਰਾਤ ਦੀਆਂ ਤਸਵੀਰਾਂ ਲੈ ਕੇ ਤੁਹਾਡੇ ਨਾਲ ਜੁੜਿਆ ਹਾਂ, ਜਿੱਥੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵਾਰ-ਵਾਰ ਸੂਬਾ ਵਾਸੀਆਂ ਦੀ ਜਾਨ ਮਾਲ ਦੀ ਹਿਫਾਜ਼ਤ ਨੂੰ ਲੈ ਕੇ ਆਪਰੇਸ਼ਨ ਨਾਈਟ ਡੋਮੀਨੈਂਸ, ਸੀਐਸਓ, ਅਲੱਗ-ਅਲੱਗ ਡਰਾਈਵਸ ਆਪਰੇਸ਼ਨ ਸੀਲ ਤੱਕ ਚਲਾਏ ਜਾ ਰਹੇ ਆ। ਉੱਥੇ ਹੀ Sri Muktsar Sahib ਦੀ ਥਾਣਾ ਸਿਟੀ ਦੀ ਪੁਲਿਸ ਵੀ ਅੱਜ ਅੱਧੀ ਰਾਤ ਤੱਕ ਕੁਝ ਥਾਵਾਂ ਉੱਪਰ ਗੈਰ ਕਾਨੂੰਨੀ ਢੰਗ ਨਾਲ ਪਿਆਈ ਜਾ ਰਹੀ ਸ਼ਰਾਬ ਅਤੇ ਅਵਾਰਾਗਰਦੀ ਕਰਦੇ ਲੋਕਾਂ ਦੇ ਉੱਪਰ ਇੱਕ ਕਰੜਾ ਪ੍ਰਹਾਰ ਕਰਦਿਆਂ ਇਸ ਵੇਲੇ ਪੁਲਿਸ ਜਿਹੜਾ ਅੱਧੀ ਰਾਤ ਤੱਕ ਵੱਖ-ਵੱਖ ਇਲਾਕਿਆਂ ਦੇ ਵਿੱਚ ਆਪਦੀ ਮੁਹਿੰਮ ਚਲਾ ਰਹੀ ਹੈ। ਸਾਡੇ ਨਾਲ ਜੁੜੇ ਹੈ ਥਾਣਾ ਸਿਟੀ Sri Muktsar Sahib ਦੇ ਐਸਐਚਓ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਜੀ ਤੁਹਾਡਾ India News Punjab 'ਚ। ਸਰ, ਇਹ ਸਪੈਸ਼ਲ ਡਰਾਈਵਸ ਜਿਹੜੀਆਂ ਚੱਲ ਰਹੀਆਂ, ਇਹਦਾ ਕੋਈ ਇੰਪੈਕਟ ਦੇਖਣ ਨੂੰ ਮਿਲਦਾ ਹੈ, ਕੋਈ ਰਿਜ਼ਲਟ ਨਿਕਲਦਾ ਹੈ ਤੁਹਾਡੇ ਸਾਹਮਣੇ?
ਇਹ ਜੀ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਖਿਲ ਚੌਧਰੀ ਜੀ, ਉਹਨਾਂ ਦਿਸ਼ਾ ਨਿਰਦੇਸ਼ਾਂ ਤਹਿਤ ਕਾਸੋ ਆਪਰੇਸ਼ਨ, ਜਿਹੜੇ ਨਾਈਟ ਡੋਮੀਨੇਸ਼ਨ ਆਪਰੇਸ਼ਨ ਸਾਡੇ ਵੱਲੋਂ ਚਲਾਏ ਜਾ ਰਹੇ ਆ, ਜਿਸ ਦੇ ਤਹਿਤ ਨਾਈਟ ਦੇ ਵਿੱਚ ਫੋਰਸ ਦੀ ਵਿਜ਼ੀਬਿਲਟੀ ਤੇ ਜਿਵੇਂ ਰੇਲਵੇ ਸਟੇਸ਼ਨ ਹੋ ਗਏ, ਆਪਣਾ ਬੱਸ ਅੱਡਾ ਹੋ ਗਏ, ਉੱਥੇ ਸ਼ੱਕੀ ਵਿਅਕਤੀ ਦੀ ਚੈਕਿੰਗ ਤੇ ਜੇ ਕੋਈ ਹੋਰ ਆਪਣੇ ਕੋਈ ਠੇਕੇ ਵਗੈਰਾ ਹੈਗੇ, ਹਾਤੇ ਵਗੈਰਾ ਹੈਗੇ ਆ, ਉੱਥੇ ਜਾ ਕੇ ਸ਼ੱਕੀ ਵਿਅਕਤੀ ਦੀ ਚੈਕਿੰਗ। ਜੇ ਕੋਈ ਸ਼ੱਕੀ ਵਿਅਕਤੀ ਸਾਡੇ ਸਾਹਮਣੇ ਆਉਂਦਾ, ਸਾਡੀਆਂ ਜਿਹੜੇ ਐਪਸ ਚੱਲ ਰਹੀਆਂ, ਪਾਇਸ ਐਪ ਤੇ ਹੋਰ ਵਾਹਨ ਐਪਸ ਚੱਲ ਰਹੀਆਂ, ਉਹ ਵਾਹਨ ਤੇ ਵਹੀਕਲ ਦੀ ਚੈਕਿੰਗ ਹੋ ਜਾਂਦੀ ਆ, ਪਾਇਸ ਤੇ ਵਿਅਕਤੀਆਂ ਦੀ ਚੈਕਿੰਗ ਹੋ ਜਾਂਦੀ ਆ। ਉਹਦੇ ਵਿੱਚ ਵਿਅਕਤੀਆਂ ਨੂੰ ਰਾਉਂਡ ਅਪ ਕਰਕੇ ਤੇ ਫਿਰ ਅਗਲੀ ਕਾਰਵਾਈ ਲਈ ਅਮਲ 'ਚ ਲਿਆਂਦੀ ਜਾਂਦੀ ਹੈ ਜੀ।
ਸਰ, ਇਸ ਮੁਹਿੰਮ ਦਾ ਜਿਹੜਾ ਲੋਕਾਂ ਅਕਸਰ ਹੀ ਵਿਰੋਧੀ ਧਿਰਾਂ ਵੀ ਚਰਚਾ ਕਰਦੀਆਂ, ਸਰਕਾਰ ਤੇ ਸਿਆਸੀ ਹਮਲੇ ਵੀ ਹੁੰਦੇ ਆ ਕਿ ਪੁਲਿਸ ਸਿਸਟਮ ਫੇਲ ਹੋ ਚੁੱਕਿਆ। ਅੱਧੀ ਰਾਤ ਤੱਕ ਤੁਸੀਂ ਸੜਕਾਂ ਤੇ ਹੋ, ਤਕਰੀਬਨ 50 ਦੇ ਵਧੇਰੇ ਜਵਾਨ ਹੈ, ਤਾਂ ਲੋਕਾਂ 'ਚ ਸੁਰੱਖਿਆ ਦਾ ਅਹਿਸਾਸ ਬਣਿਆ ਰਹੇ, ਤਾਂ ਕੀ ਕਹਿਣਾ ਚਾਹੋਗੇ ਪਬਲਿਕ ਨੂੰ ਮੈਸੇਜ?
ਨਹੀਂ, ਜੋ ਪੋਲੀਟੀਕਲ ਤਾਂ ਅਸੀਂ ਕੋਈ ਚੀਜ਼ ਕਮੈਂਟ ਨਹੀਂ ਕਰ ਸਕਦੇ, ਬਟ ਸਾਡਾ ਇਹੀ ਡਿਟਰਮੀਨੇਸ਼ਨ ਹੁੰਦੀ ਹੈ ਕਿ ਪੁਲਿਸ ਦੀ ਡੈਟਰੈਂਸ ਅਸੀਂ ਸ਼ੋਅ ਕਰ ਸਕੀਏ, ਜਿਹੜੇ ਮਾੜੇ ਅਨਸਰ ਆ ਉਹਨਾਂ ਦੇ ਮਨ ਦੇ ਵਿੱਚ ਪੁਲਿਸ ਪ੍ਰਤੀ ਡਰ ਬਣਿਆ ਰਹੇ ਤੇ ਜਿਹੜੇ ਕੋਈ ਚੰਗੇ ਸ਼ਹਿਰ ਨਿਵਾਸੀ ਆ ਉਹ ਸਿਕਿਉਰਿਟੀ ਫੀਲ ਕਰ ਸਕਣ। ਉਸ ਦੇ ਤਹਿਤ ਹੀ ਅਸੀਂ ਪੰਜਾਬ ਪੁਲਿਸ ਜਿਹੜੇ ਦਿਨ ਰਾਤ ਡਿਊਟੀ ਕਰਦੀ ਆ ਤੇ ਉਹੀ ਪੰਜਾਬ ਪੁਲਿਸ ਦੇ ਸੀਨੀਅਰ ਅਫਸਰਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ, ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੇ ਥਾਣਾ ਸਿਟੀ ਦੀ ਪੁਲਿਸ, ਚੌਂਕੀ ਬੱਸ ਅੱਡਾ ਦੀ ਪੁਲਿਸ ਤੇ ਪੀਸੀਆਰ ਪਾਰਟੀਆਂ ਨੂੰ ਨਾਲ ਲੈ ਕੇ ਸ਼ਹਿਰ ਦੇ ਵਿੱਚ ਰਾਤ ਨੂੰ ਨਾਈਟ ਡੋਮੀਨੇਸ਼ਨ ਦਾ ਪ੍ਰੋਗਰਾਮ ਅਮਲ ਵਿੱਚ ਲਿਆਂਦਾ ਜਾ ਰਿਹਾ।
ਧੰਨਵਾਦ ਜੀ। ਇਹ ਸਨ ਥਾਣਾ ਸਿਟੀ Sri Muktsar Sahib ਦੇ ਮੁਖੀ ਇੰਸਪੈਕਟਰ ਜਸਕਰਨ ਸਿੰਘ, ਜਿਨ੍ਹਾਂ ਨੇ ਬਿਲਕੁਲ ਸਪਸ਼ਟ ਕਰ ਦਿੱਤਾ ਹੈ ਕਿ ਅਪਰਾਧੀਆਂ ਵਿੱਚ ਡਰ ਅਤੇ ਸ਼ਹਿਰੀਆਂ ਦੇ ਵਿੱਚ ਸੁਰੱਖਿਆ ਦੀ ਪੁਖਤਾ ਭਾਵਨਾ ਨੂੰ ਬਰਕਰਾਰ ਰੱਖਣ ਵਾਸਤੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਅਜਿਹੀਆਂ ਮੁਹਿੰਮਾਂ ਚਲਾਈਆਂ ਜਾ ਰਹੀਆਂ ਹਨ ਤੇ ਜੋ ਆਉਂਦੇ ਦਿਨਾਂ ਵਿੱਚ ਵੀ ਲਗਾਤਾਰ ਜਾਰੀ।